ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਜ਼ਬਰ ਦੇ ਮੁੱਦੇ ਨੂੰ ਲੈ ਕੇ ਦਿੱਤੇ ਪ੍ਰੋਗਰਾਮ ਸ਼ਾਮਲ ਕਿਸਾਨ ਬੀਰੋ ਤੇ ਬੱਚਿਓ ਭੈਣੋ ਪੰਜਾਬ ਦੀ ਸਰਕਾਰ ਜਿਹੜੀ ਤੁਸੀਂ ਬਹੁਤ ਚਾਵਾ ਨਾਲ ਬੜਾਈ ਸੀ ਜਦੋਂ ਇਹ ਹੋਣ ਚਾਹੀਐ ਸਾਡੇ ਆਪਦੇ ਬਹੁਤ ਸਾਰੇ ਪਿੰਡਾਂ ਗਿਆਂ ਸੱਥਾਂ ਦੇ ਬੰਦੇ ਕਸ਼ਾਂ ਪਜਾਉਂਦੇ ਸੁਣੇ ਗਏ ਜੇ ਲਟੇਰੇ ਪਾਸੇ ਕਰਤੇ ਆਪ ਦੀ ਸਰਕਾਰ ਆ ਗਈ ਹੁਣ ਵਧੀਆ ਕੰਮ ਕਰਿਆ ਤੁਸੀਂ ਸਾਡੀਆਂ ਵੀਡੀਓ ਸੌਲਿਓ ਅਸੀਂ ਤੁਹਾਨੂੰ ਉਦੋਂ ਕਿਹਾ ਸੀ ਵੀ ਇਹ ਸਰਕਾਰ ਜਿਹੜੀ ਆ ਸਰਕਾਰ ਤੁਸੀਂ ਹੁਣ ਦੇਖ ਲਿਓ ਇਹ ਪਹਿਲੀਆਂ ਸਰਕਾਰਾਂ ਨਾਲੋਂ ਮਾੜੀ ਨਿਕਲੂ ਤੇ ਖਤਰਨਾਕ ਨਿਕਲੂ ਜਦੋਂ ਸਾਡੀ ਪਹਿਲੀ ਮੀਟਿੰਗ ਹੁੰਦੀ ਹੈ ਭਵੰਤਮਾਨ ਸਰਕਾਰ ਨਾਲ ਤਾਂ ਮਾਨ ਸਰਕਾਰ ਨੂੰ ਬੈਠਦੇ ਅਸਾਰ ਗੱਲਬਾਤ ਅਸੀਂ ਉਹਨੂੰ ਜਦੋਂ ਸ਼ੁਰੂ ਕਰਕੇ ਕੋਈ ਗੱਲ ਹਾਂ ਹਾਂ ਦੇ ਵਿੱਚ ਜਵਾਬ ਦੇ ਗਿਆ ਪਹਿਲੀ ਵਾਰ ਅਸੀਂ ਕਿਹਾ ਸੀ ਮਾਨ ਸਾਹਿਬ ਸਾਡੇ ਨਾਲ ਗੱਲ ਤੁਸੀਂ ਓਨੇ ਹੀ ਕਰਿਓ ਜਿੰਨੀ ਪੂਰੀ ਕਰਦੋ ਜਿਹੜੀ ਨਹੀਂ ਹੋ ਸਕਦੀ ਉਹ ਨਾ ਕਰਿਓ ਕਿਉਂਕਿ ਉਹ ਦਿਖਾ ਰਿਹਾ ਸੀ ਵੀ ਮੈਂ ਕਿਸਾਨਾਂ ਦੇ ਨਾਲ ਸਾਨੂੰ ਇਸ ਗੱਲ ਦਾ ਇਹ ਪਤਾ ਸੀ ਵੀ ਜੇ ਇਹਨੇ ਸਰਕਾਰ ਚਲਾਉਣੀ ਹੈ ਇਸ ਪ੍ਰਬੰਧ ਦੇ ਤਹਿਤ ਇਹਦੇ ਉੱਤੇ ਕੇਂਦਰ ਬੈਠਾ ਹੈ ਕੇਂਦਰ ਦੇ ਪਿੱਛੇ ਪਾਲੇ ਸੰਸਾਰ ਦੀਆਂ ਤਾਕਤਾਂ ਬੈਠੀਆਂ ਨੇ ਉਹ ਤਰ ਤਾਂ ਕੋਲੇ ਜਿਹੜੀਆਂ ਨੀਤੀਆਂ ਨੇ ਉਹ ਕੇਂਦਰ ਨੂੰ ਹਦਾਇਤ ਕਰ ਰਹੀਆਂ ਕੇਂਦਰ ਪੰਜਾਬ ਨੂੰ ਹਦਾਇਤ ਕਰ ਰਹੀਏ ਤੇ ਜਦੋਂ ਉਹ ਨੀਤੀਆਂ ਲਾਗੂ ਕਰਵਾ ਉਦੋਂ ਸਾਡੀ ਟੱਕਰ ਹੋਊਗੀ ਆਮਨੇ ਸਾਹਮਣੇ ਦੀ ਟੱਕਰ ਇਹ ਭਰਾਵੋ 3 ਤਰੀਕ ਦੀ ਮੀਟਿੰਗ ਦੇ ਵਿੱਚ ਸੋਨੂੰ ਪਤਾ ਲੱਗ ਜਈ ਗਿਆ 3 ਤਰੀਕ ਦੀ ਮੀਟਿੰਗ ਦੇ ਵਿਚਾਰੋਂ ਛੱਡ ਕੇ ਭੱਜਦਾ ਹੈ ਤੇ ਅਸੀਂ ਉਸੇ ਵੇਲੇ ਦੇਖਿਆ ਵੀ ਪੈਂਤਰਾ ਬਦਲ ਗਿਆ ਗੱਡੀ ਦੂਜੀ ਲਈ ਤੇ ਚੜ ਗਈ ਕਾਰਪੋਰੇਟਾਂ ਨੇ ਕੰਨ ਖਿੱਚ ਤੇ ਕਿ ਜੇ ਤੂੰ ਸਾਡੇ ਮੁਤਾਬਕ ਚੱਲੇਗਾ ਤਾਂ ਸਾਡੇ ਜੇ ਕਿਸਾਨਾਂ ਮੁਤਾਬਕ ਚੱਲੇਗਾ ਜਿੱਥੋਂ ਨਿਕਲੇ ਉੱਥੀ ਭੇਜਦਾ ਉਹ ਫੈਸਲਾ ਉਹਨੇ ਉਸੇ ਦਿਨ ਤੋਂ ਕਰ ਲਿਆ ਭਰਾ ਜ਼ਬਰਦਸਤ ਮੁੱਦਾ ਕਿਸੇ ਇੱਕ ਥਾਂ ਦਾ ਮੁੱਦਾ ਨਹੀਂ ਜੇ ਨੂੰ ਚੀਰਪਾੜ ਕਰਕੇ ਦੇਖੋ ਤਾਂ ਜਬਰਦਸ ਜਿਵੇਂ ਪਹਿਲਾਂ ਇੱਕ ਬਲਾਰਾ ਸਾਡਾ ਬੋਲ ਕੇ ਗਿਆ ਇਨਕਾਊਂਟਰ ਦੇ ਮੁੱਦਿਆਂ ਤੇ ਕਿੰਨੇ ਮੁੱਦੇ ਤੁਸੀਂ ਹੈਰਾਨ ਹੋਵੋਗੇ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਬਠਿੰਡਾ ਜੇਲ੍ਹ ਦੇ ਵਿੱਚ ਜੇਠੂ ਕਹਿੰਦਾ ਇੱਕ ਮਜ਼ਦੂਰਾਂ ਦਾ ਮੁੰਡਾ ਨਾਂ ਤਾਂ ਮੇਰੇ ਸੀਤੇ ਹੁਣ ਵੀ ਭੁੱਲ ਗਿਆ ਫਰਵੰਸ ਸਿੰਘ ਸ਼ਰਾਬ ਦੇ ਕੇਸ ਚ ਫੜਿਆ ਹੋਇਆ ਸੀ ਸ਼ਰਾਬ ਦੇ ਕੇਸ ਚ ਅਕਸਰ ਜਮਾਨਤ ਛੇਤੀ ਹੋ ਜਾਂਦੀ ਉਹਨੇ ਉੱਥੇ ਖੁਦਕੁਸ਼ੀ ਕਰ ਲਈ ਤੇ ਜੇਲ੍ਹ ਵਾਲਿਆਂ ਨੇ ਉਹਦੀ ਡੈੱਡ ਬਾਡੀ ਵਾਸਤੇ ਉਹਦੇ ਮਾਪਿਆਂ ਨੂੰ ਬੁਲਾਉਣ ਦੀ ਲੋੜ ਨਹੀਂ ਸਮਝੀ ਜੇਲ੍ਹ ਦੇ ਵਿੱਚ ਪੋਸਟਮਾਰਟੀ ਆਪਦੀ ਪੋਸਟਮਾਰਟੀ ਆਪਣੀ ਮਰਜ਼ੀ ਨਾਲ ਹੀ ਕਰਵਾ ਨਾ ਕਿਸੇ ਨੇ ਪੜਤਾਲ ਕੀਤੀ ਵੀ ਖੁਦਕੁਸ਼ੀ ਕਿਉਂ ਕਰ ਗਿਆ ਇਹਦਾ ਦੋਸ਼ੀ ਕੌਣ ਹੈ ਨਾ ਮਾਪਿਆਂ ਨੂੰ ਕਨਵੈਂਸ ਕਰਾਇਆ ਨਾ ਨਾਂ ਨੂੰ ਕੋਈ ਕੰਪਨਸੇਸ਼ਨ ਦਿੱਤੀ ਜene ਬੰਦਾ ਮਰ ਗਿਆ ਕਿ ਕੁੱਤਾ ਮਰ ਗਿਆ ਬਰਾਬਰ ਦੀ ਗੱਲ ਕਰਕੇ ਕੋਈ ਡੈੱਡ ਬੋਡੀ ਅਜੇ ਵੀ ਹਸਪਤਾਲ 'ਤੇ ਅਨੰਕੇ ਛੱਕਾ ਜਾਵੋ ਇਨਕਾਊਂਟਰ ਦੀਆਂ ਗੱਲਾਂ ਪਹਿਲਾਂ ਸਾਨੂੰ ਸੱਚੀ ਦੱਸ ਕੇ ਹੁਣ ਸਭ ਤੋਂ ਵੱਡਾ ਜ਼ਬਰ ਇਹ ਹੈ ਕਿ ਅੱਜ ਸਾਡੇ ਦੋ ਜਗ੍ਹਾ ਧਰਨੇ ਚੱਲੂ ਤੀਜਾ ਅਸੀਂ 2 ਜੁਲਾਈ ਤੱਕ ਦਾ ਮੁੱਤਵੀ ਇੱਕ ਤਿੰਨੇ ਮਸਲੇ ਜ਼ਮੀਨ ਨਾਲ ਜੁੜੇ ਹੋਏ ਖਾਈ ਵਾਲਾ ਵੀ ਖਾੜੇ ਪਿੰਡ ਵਾਲਾ ਵੀ ਜਿਉਂ ਦਾ ਕੱਲਾ ਇਹ ਨਹੀਂ ਵੀ ਆ ਤਿੰਨੇ ਮਸਲੇ ਆ ਦੁਨੀਆਲੇ ਪਿੰਡ ਦੇ ਵਿੱਚ ਵੀ ਇਹੀ ਅਬੋਰ ਦਾ ਸੀਡ ਵਾਲਾ ਮਸਲਾ ਵੀ ਇਹੀ 2700 ਏਕੜ ਦਾ ਪਟਿਆਲੇ ਦੇ ਬਠੋਈ ਪਿੰਡ ਵਾਲਾ ਵੀ ਇਹੀ ਆ ਜਿਹੜੇ ਜ਼ਮੀਨ ਪ੍ਰਾਪਤੀ ਵਾਲੇ ਲੜੇ ਨੇ ਸੰਗਰੂਰ ਦੇ ਵਿੱਚ 7 ਏਕੜ ਜ਼ਮੀਨ ਦਾ ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ੜਕਿਆ ਹੈ ਏਰੀ ਜ਼ਮੀਨ ਨਾਲ ਜੁੜਿਆ ਹੋਇਆ ਜਿਹਨੇ ਇਸ ਵੇਲੇ ਭਗਵਾਨਤਮਨ ਦੀ ਸਰਕਾਰ ਤੇ ਬੀਜੇਪੀ ਦੀ ਸਰਕਾਰ ਇੱਕ ਲਾਈਨ ਤੇ ਇੱਕ ਸਿਧਾਂਤ ਤੇ ਇੱਕ ਬੋਲੀ ਬੋਲ ਰਹੀ ਹੈਰਾਨ ਹੋਨੇ ਆ ਸੀ ਕਿ 2700 ਏਕੜ ਦੀ ਕਣਕ ਦੀ ਜ਼ਮੀਨ ਜਿਹੜੀ ਵੋਹਰ ਵਾਲੀ ਐ ਉਹ ਬੀਜਾਂ ਨੂੰ ਤਿਆਰ ਕਰਨ ਵਾਸਤੇ ਰੱਖੀ ਸੀ ਵੱਜਣ ਲਈ ਉਹ ਰਾ ਸਿੱਖਾਂ ਨੇ ਆਵਾਦ ਕਰਕੇ 60 ਸਾਲਾਂ ਤੋਂ ਉਹ ਬਾਹ ਬੀਜ ਰਹੇ ਨੇ ਉਹਨਾਂ ਦੇ ਕੋਠੇ ਨੇ ਮੋਟਰਾਂ ਨੇ ਜਿਹੜੀਆਂ ਵਿੱਚ ਢਾਹ ਵੀ ਦਿੱਤੀਆਂ ਵਿੱਚ ਰਹਿੰਦੀਆਂ ਨੇ ਰਾਤੋਂ ਰਾਤ ਉੱਥੇ ਜਿੱਥੇ ਬੰਦੀ ਸਾਡੀ ਕਮਜ਼ੋਰ ਐ ਥੋੜਾ-ਮੋਟਾ ਕੰਮ ਹੋਊ ਰਾਸ ਇੱਕ ਉਹ ਲੜ ਰਹੇ ਨੇ ਸਾਡੀ ਜੱਤੇਬੰਦੀ ਵਿੱਚ ਇਨਵੋਲ ਹੈ। ਉਹ ਲੜਾਈ ਚੱਲ ਰਹੀ। ਪਟਿਆਲੇ ਦੇ ਵਿੱਚ 600 ਏਕੜ ਬਠੋਈ ਪਿੰਡ ਦੀ ਜ਼ਮੀਨ ਹੈ। ਪੰਚਾਇਤੀ ਜ਼ਮੀਨ ਹੈ। 60-65 ਸਾਲ ਤੋਂ ਬਾਹਰ ਰਹੇ ਨੇ। ਚਾਰ ਮੇਰੀ ਕੋਰਟਾਂ 'ਚ ਜਿੱਤ ਗਏ। ਉੱਥੇ ਕਰ ਕਹਿੰਦੇ ਜੀ ਦਿਖਾਓ ਤੁਸੀਂ ਕਾਗਜ਼ ਦਿਖਾਓ। ਸੋਡੇ ਕੋਲੇ ਸਟੇ ਹੈ ਵੀ ਤੁਸੀਂ ਬਿਨਾ ਨੋਟਿਸ ਤੇ ਆ ਗਏ ਬਿਨਾ ਤਲਾਤ ਆ ਗਏ ਜੇ ਸਾਡੇ ਕੋਲੇ ਕਾਗਜ਼ ਨਹੀਂ ਕਹਿੰਦੇ ਹੁਣ ਤਾਂ ਫਿਰ ਇਹ ਜ਼ਮੀਨ ਸਾਨੂੰ ਛੱਡਣੀ ਪੈਣੀ ਹੈ ਕਬਜ਼ਾ ਦੇਣਾ ਲੋਕਾਂ ਨੇ ਵੀ ਆ ਜੋ ਮੋੜਨਾ ਪਏ ਜ ਜਿਹਨੀਆਂ ਇਸ ਵੇਲੇ ਜਿਹੜਾ ਇਹ ਜ਼ਬਰ ਹੈ ਇਹੇ ਜ਼ਬਰ ਹੋਰਾਂ ਜਬਰਾਂ ਨਾਲੋਂ ਜ਼ਿਆਦਾ ਖਤਰਨਾਕ ਜਿਹੜਾ ਇਸ ਜ਼ਬਰ ਦਾ ਵਿਰੋਧ ਕਰੂਗਾ ਉਹ ਅੱਤਵਾਦੀ ਵੀ ਐ ਉਹ ਦੇਸ਼ਦ్రోਹੀ ਵੀ ਐ ਦਿੱਲੀ ਚ ਕਾਦੇ ਵਾਸਤੇ ਲੜੇ ਸੀ ਬਈ ਤਿੰਨ ਕਾਨੂੰਨਾਂ ਵਾਸਤੇ ਤਿੰਨ ਕਾਨੂੰਨ ਕੀ ਸੀ ਜ਼ਮੀਨਾਂ ਖੋਣ ਦੀ ਖਤਰੇ ਸੀ ਨਾ ਟਰੰਪ ਜਿਹੜਾ ਟੈਕਸ ਮੁਤ ਵਪਾਰ ਵਾਲੀ ਪਾਲਿਸੀ ਲੈ ਰਿਹਾ ਹੈ ਉਹ ਕੀ ਹੈ ਮੰਡੀ ਖੋਣ ਦਾ ਮਸਲਾ ਜਿਹੜਾ ਮੰਡੀ ਨੀਤੀ ਭੇਜੀ ਹੈ ਕੇਂਦਰ ਨੇ ਪਿਛਲੇ ਦਿਨੀ ਪਿਛਲੇ ਸਾਲ 25 ਨਵੰਬਰ ਨੂੰ ਉਹ ਕੀ ਹੈ ਮੰਡੀ ਖੋਣ ਦਾ ਮਸਲਾ ਮੰਡੀ ਖੋਣ ਦਾ ਮਸਲਾ ਸਰਕਾਰੀ ਖਰੀਦ ਬੰਦ ਕਰਨ ਦਾ ਮਸਲਾ ਸਰਕਾਰੀ ਖਰੀਦ ਬੰਦ ਦਾ ਮਤਲਬ ਖੇਤੀ ਜੋ ਪੈਦਾਵਾਰ ਤੋਂ ਆਮਦਨ ਘਟਾਉਣ ਦਾ ਮਸਲਾ ਜਿੰਦਗੀ ਦੀਆਂ ਰੋਣਾ ਜਿਹੜੀਆਂ ਖੇਤੀ ਜੋ ਪੂਰੀਆਂ ਹੋਣੀਆਂ ਸੀ ਉਹ ਜ਼ਮੀਨਾਂ ਵੇਚ ਕੇ ਜ਼ਮੀਨਾਂ ਤੋਂ ਬਾਹਰ ਕਰਨ ਦਾ ਰੋਣਾ ਜਣੀ ਆ ਟਾਇਕਾ ਜਿਹੜਾ ਬਰਾਬਰ ਇਹ ਵੱਡਾ ਹੁਣ ਇਹ ਤਾਂ ਵੱਖਰੀ ਗੱਲ ਇਹ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਕ ਆਵਦਾ ਹੱਕ ਜਿਤਾਇਆ ਇੱਕ ਰਾਜੇ ਦੀ ਜ਼ਮੀਨ ਤੇ ਉਹਨਾਂ ਨੂੰ ਫੜ ਕੇ ਜੇਲਾ ਚ ਡੱਕਤਾ ਐਸ ਸਟੇਜ ਤੋਂ ਵਾਦਾ ਕਰ ਜਾਂਦਾ ਦਾਵਾ ਕਰਦਾ ਠੀਕ ਆ ਇਹ ਗੱਲ ਇਹ ਲੜਾਈ ਟਾਈਮ ਮੰਗੂਗੀ ਪਰ ਤੁਹਾਨੂੰ ਖਬਰਦਾਰ ਕਰਦਿਆਂ ਤੁਸੀਂ ਜ਼ਮੀਨਾ ਨਾਲ ਲੈ ਕੇ ਨਹੀਂ ਜੰਮੇ ਜਿੰਨਾ ਤੇ ਤੁਸੀਂ ਮਿਹਰਬਾਨੀਆਂ ਕਰਦੇ ਹੋ ਤੁਹਾਨੂੰ ਅਨਾਜ ਫਰੀ ਦੇਨੇ ਆ ਇਹ ਉਹਨਾਂ ਦੀ ਲੜਾਈ ਐ ਤੇ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਫੈਸਲਾ ਕਰੀ ਬੈਠੀਆਂ ਨੇ ਕਿ ਮਜ਼ਦੂਰਾਂ ਨਾਲ ਸਾਡੀ ਸਾਹਜ ਹੈ ਅਸੀਂ ਡਟ ਕੇ ਖੜਾਂਗੇ ਤੇ ਡਟ ਕੇ ਲੜਾਂਗੇ ਇਹ ਫੈਸਲਾ ਤਿੱਤਰ ਹੋ ਗਿਆ ਜੀ ਕੱਲੇ ਦਾ ਸਮਝ ਲਿਓ ਜ਼ਮੀਨ ਪ੍ਰਾਪਤੀ ਵਾਲਾ ਪਹਿਲਾਂ ਵੀ ਨਾਲ ਰਹੇ ਹਾਂ ਹੁਣ ਵੀ ਬਰਾਬਰ ਖੜਾਂਗੇ ਹੋਣਗੇ ਸਾਡੇ ਬਖਰੇਵੇਂ ਛੋਟੀਆਂ ਗੱਲਾਂ ਇਹ ਗੱਲ ਭਰਾਵੋ ਜਿਹੜੀ ਆ ਰਹੀ ਹੈ ਜਬਰ ਵਾਲੀ ਜਮੀਨਾ ਖੋਣ ਦੀ ਅਜੇ ਸਰਕਾਰ ਉਸ ਕਾਰਪੋਰੇਟ ਨੂੰ ਹੀ ਦਿਖਾ ਰਹੀ ਹੈ 82 ਸੋਡੇ ਹੁਕਮਾਂ ਨੂੰ ਇੰਪਲੀਮੈਂਟ ਕਰ ਰਹੇ ਆ ਜਿਹੜਾ ਡੀਸੀ ਸਾਹਿਬ ਬੈਠੇ ਨੇ ਤੇ ਬਠਿੰਡੇ ਦੇ ਜਿਹਨੇ ਇਹਦਾ ਪਰਸਨਲ ਇੰਟਰਸਟ ਪਤਾ ਵੀ ਕੀ ਹੈ ਪਤਾ ਨਹੀਂਦਾ ਸਾਡੀ ਜਥੇਬੰਦੀ ਨਾਲ ਨਹੀਂ ਬਾਈ ਦੇ ਦੀ ਬਣਦੀ ਪਤਾ ਨਹੀਂ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਮੱਕ ਨੂੰ ਇਹ ਜਦੋਂ ਕੁੜੀਆਂ ਮਜ਼ਾਰਾ ਕਰ ਰਹੀ ਹੈ ਚਾਹ ਉਹ ਕਿਸ ਕਹਿੰਦਾ ਫਿਰ ਤਨਖਾਹਾਂ ਆਵਰਾਹਾਂ ਤੋਂ ਹੀ ਲੈ ਲਿਓ ਜਦੋਂ ਅਸੀਂ ਹੋ ਗਏ ਤਨਖਾਹਾਂ ਵਾਲੇ ਤੇ ਤੂੰ ਕਿਹੜਾ ਮੰਗਣਾ ਹੋਊਗਾ ਭਾਈ ਦੂਜੀ ਗੱਲ ਇਹ ਕਹਿ ਰਿਹਾ ਹੈ ਕਿ ਕਾਨੂੰਨ ਐਡਾ ਕਮਜ਼ੋਰ ਵੀ ਕਿ ਤੁਸੀਂ ਜ਼ਮੀਨਾਂ ਦੀ ਮਰੱਬੇਬੰਦੀ ਨਾ ਹੋਣ ਦਿਓ ਅਸੀਂ ਜਾਣਦੇ ਹਾਂ ਕਿ ਕਾਨੂੰਨ ਐਡਾ ਕਮਜ਼ੋਰ ਨਹੀਂ ਤੈਨੂੰ ਜਾਣਨਾ ਚਾਹੀਦਾ ਕਿ ਅਸੀਂ ਵੀ ਫਿਰ ਐਡੇ ਕਮਜ਼ੋਰ ਨਹੀਂ ਕਿ ਤੇਰਾ ਕਾਨੂੰਨ ਸਾਨੂੰ ਡਰੜ ਕੇ ਲੰਘ ਜੇ ਅਸੀਂ ਵੀ ਐਡੇ ਕਮਜ਼ੋਰ ਨਹੀਂ ਲੈ ਆ ਤੇਰੇ ਕਾਨੂੰਨ ਉਹ ਤੇਰਾ ਕਾਨੂੰਨ ਜਿਹੜਾ ਦਿੱਲੀ ਦੀ ਹਕੂਮਤ ਨੇ ਬਣਾਇਆ ਸੀ ਇੰਪਲੀਮੈਂਟ ਤਾਂ ਹੋਇਆ ਨਹੀਂ ਬਾਈ 27000 ਕੁਰਕੀਆਂ ਦੇ ਆਰਡਰ ਆਏ ਪਏ ਆ ਪੰਜਾਬ ਦੀ ਧਰਤੀ ਤੇ ਇਹ ਕੰਪਲੀਮੈਂਟ ਹੋਇਆ ਦਿਖਾ ਦੇ ਉਹ ਤੇਰਾ ਕਾਨੂੰਨ ਨਹੀਂ ਤੇਰੇ ਕਾਨੂੰਨ ਨੇ ਤਾਂ ਮਨਜੀਤ ਧਨੇਰ ਨੂੰ ਉਮਰ ਕੈਦੀ ਸਜ਼ਾ ਕਰਤੀ ਸੀ ਬੇਦੋਸ਼ੇ ਨੂੰ ਆਹ ਫਿਰਦਾ ਬਾਹਰ ਕਿਹੜੀ ਤਾਕਤ ਹੈ ਬਈ ਜੇ ਆ ਤਾਂ ਤੁਸੀਂ ਇਤਿਹਾਸ ਨਹੀਂ ਪੜ੍ਹਦੇ ਜੇ ਪੜੇ ਹੋਏ ਹੋ ਤੁਸੀਂ ਤਾਂ ਪੜ ਕੇ ਬੂਰਖਤਾ ਕਿਉਂ ਕਰਦੇ ਹੋ ਬਈ ਲੋਕਾਂ ਤੋਂ ਵੱਡੀ ਕੋਈ ਅਦਾਲਤ ਨਹੀਂ ਲੋਕਾਂ ਤੋਂ ਵੱਡਾ ਕੋਈ ਕਾਨੂੰਨ ਫਿਰ ਕਾਨੂੰਨ ਵੱਡਾ ਹੋਇਆ ਕਿ ਲੋਕ ਵੱਡੇ ਹੋਏ ਜੇ ਤੁਹਾਡਾ ਇਸ ਗੱਲ ਤੋਂ ਭਰੋਸਾ ਟੁੱਟਿਆ ਹੋਇਆ ਤਾਂ ਆ ਜਾਓ ਮੈਦਾਨ 'ਚ ਟੱਕਰ ਲਾਗੇ ਇੰਦੇ ਬੜਲਾ ਹਾਂ ਪਰਵਾਨ ਕਰਦੇ ਆਂ ਸੀ ਕਿ ਅਜੇ ਤੁਸੀਂ ਸਾਡੇ ਨਾਲ ਛੋਡੇ ਕੋਲੇ ਹਥਿਆਰ ਨਹੀਂ ਪਰ ਸਾਨੂੰ ਉਹ ਮੱਕੜ ਦੀ ਭਾਵਨਾ ਭੁੱਲੀ ਨਹੀਂ ਹੈ ਜੇ ਛੋਡੇ ਕਾਨੂੰਨ ਨੇ ਫੈਸਲਾ ਕਰ ਲਿਆ ਕਿ ਲਾਸ਼ਾਂ ਦੇ ਢੇਰਾਂ ਤੋਂ ਉਦੀ ਚੱਲ ਕੇ ਕਮਜ਼ੋਰ ਨਹੀਂ ਰਹਿਣ ਦੇਣਾ ਕਾਨੂੰਨ ਨੂੰ ਕਾਨੂੰਨ ਦਾ ਝੰਡਾ ਬਰਦਾਰ ਕਰਨਾ ਹੈ ਬਲੰਦ ਕਰਨਾ ਹੈ ਫਿਰ ਫੈਸਲਾ ਕਰਕੇ ਆਜੋ ਅਸੀਂ ਤਿਆਰ ਇਸ ਭਾਸ਼ਣ ਨਹੀਂ ਇੱਕ ਧੀਰੀ ਤਕਰੀਰ ਨਹੀਂ ਹੈ ਜੇ ਹਕੀਕੀ ਰੂਪ ਚ ਦੇਖਣਾ ਹੋਵੇ ਸਾਨੂੰ ਕਹਿੰਦੇ ਹੋ ਤੁਸੀਂ ਕਿ ਤੁਸੀਂ ਆਬਦੀ ਚਲਾਉਂਦੇ ਹੋ ਅਸੀਂ ਕਹਿੰਦੇ ਆ ਤੁਸੀਂ ਵਾਦਾ ਖਲਾਫੀ ਕਰਦੇ ਹੋ ਤੁਸੀਂ ਗੱਲ ਵੜਾ ਕੇ ਮੰਨ ਕੇ ਮੁੱਕਰਦੇ ਹੋ ਡੀਸੀ ਸਾਹਿਬ ਤੇਰੇ ਕੰਨ ਸੁਣਦੇ ਹੋਣਗੇ ਲੇਲੇ ਵਾਲੇ ਕੈਸ ਲੈਂਦਾ ਸਮਝੌਤਾ ਕਰਕੇ ਤੂੰ ਮੁੱਕ ਰਿਹਾ ਦੁਨੀਆਂ ਵਾਲੇ ਜ਼ਮੀਨ ਦੇ ਵਿੱਚ 25 ਨਵੰਬਰ ਤੇ 23 ਨਵੰਬਰ ਨੂੰ ਰਾਖੀ ਚਾਰਜ ਹੁੰਦਾ ਟੱਕਰ ਹੁੰਦੀ ਹੈ ਸਮਝੌਤਾ ਹੁੰਦਾ ਇਹੀ ਦਫ਼ਤਰ 'ਚ ਬਹਿ ਕੇ ਸਮਝੌਤਾ ਹੁੰਦਾ ਤੂੰ ਸਮਝੌਤਾ ਕਰਕੇ ਉੱਥੇ ਮੁਕਰਿਆ ਚਾਹੋ ਕਿ ਸਕੂਲ ਦੇ ਵਿੱਚ ਟੀਚਰਾਂ ਦੇ ਬਾਰੇ ਸਮਝੌਤਾ ਹੁੰਦਾ ਤੇਰਾ ਐਸਐਮ ਜਾ ਕੇ ਵਿਸ਼ਵਾਸ ਦਿਵਾ ਕੇ ਧਰਨਾ ਚਕਾਉਂਦਾ ਤੂੰ ਉਹ ਗੱਲ ਕਹਿ ਕੇ ਫੇਰ ਮੁਕਰਿਆ ਬਾਰ ਬਾਰ ਤੂੰ ਮੁਕਰਦਾ ਬਾਰ ਬਾਰ ਤੇਰੇ ਇਹ ਪ੍ਰਭੂ ਮੁਕਰਦਾ ਤੇਰੇ ਤੇ ਭਰੋਸਾ ਕਿਵੇਂ ਕਰ ਲਈਏ ਕੋਈ ਮੈਨੂੰ ਦੱਸ ਦੇ ਟਾਈਮ ਟੂ ਦਾ ਮੈਂ ਕੋਈ ਹਿਸਾਬ ਨਹੀਂ ਬਣਾ। ਬਾਰ-ਬਾਰ ਭਰੋਸਾ ਤੁਹਾਡੇ ਤੇ ਕਿਵੇਂ ਕਰ ਲਈਏ? ਕਿ ਤੁਸੀਂ ਲੋਕਾਂ ਦੇ ਹੋ। ਇਹ ਗੱਲ ਅਸੀਂ ਤੈਨੂੰ ਨਹੀਂ ਕਹਾਂਗੇ। ਕਿ 2027 ਨੂੰ ਤੈਨੂੰ ਦੇਖਾਂਗੇ। 27 ਤੋਂ ਗਹਾਂੜਾ ਵੀ ਇਹ ਹੈ ਜੇ ਤੇਰੇ ਤੋਂ ਵੀ ਚੜਦਾ ਕੋਈ ਆ ਸਕਦਾ। ਅਸੀਂ ਤਾਂ ਅੱਜ ਵੀ ਤੇਰੇ ਨਾਲ ਸਵਾਲ ਜਵਾਬ ਕਰਨ ਵਾਸਤੇ ਪਿੰਡਾਂ 'ਚ ਤੇਰੇ ਮੱਥੇ 'ਚ ਵੱਜਦੇ ਆ। ਕੱਲ ਵੀ ਵੱਜੇ ਸੀ ਤੇਰੇ ਇੱਕ ਨੁਮਾਇंदे ਦੇ ਫਰੀਦਕੋਟ ਦੇ ਵਿੱਚ ਜਿਹੜਾ ਰਾਤ ਨੂੰ ਸਾਡੇ ਆਗੂ ਦੇ ਘਰੇ ਆ ਕੇ ਕਹਿੰਦਾ ਮੇਰੇ ਨਾਲ ਗੱਲਬਾਤ ਕਰੋ। ਇਸ ਕਰਕੇ ਅਸੀਂ ਖੜਾ ਛੱਡਣ ਵਾਲੇ ਨਹੀਂ। ਇੱਕ ਗੱਲ ਤੁਹਾਡੇ ਵਾਸਤੇ ਆ ਪ੍ਰਭੂ। ਜ਼ਮੀਨਾਂ ਪੋਲੀ ਪਤਲੀ ਲੜਾਈ ਨਾਲ ਨਹੀਂ ਬਚਣੀਆਂ। ਜਿਹੜੀਆਂ ਮੈਂ ਜ਼ਮੀਨਾਂ ਗਣਿਆਈਆਂ ਨੇ ਇਹ ਤਾਂ ਹੋ ਸਰਕਾਰੀ ਕਹਿ ਰਹੇ ਐ ਕਪੂਰਥਲੇ ਦਾ ਭਾਰਤ ਮਾਲਾ ਪ੍ਰੋਜੈਕਟ ਦੀ ਜ਼ਮੀਨ ਦਾ ਮਸਲਾ ਗਰਦਾਸਪੁਰ ਦਾ ਭਾਰਤ ਮਾਲਾ ਪ੍ਰੋਜੈਕਟ ਦਾ ਜ਼ਮੀਨ ਦਾ ਮਸਲਾ ਮਲੇਰਕੋੜ ਨੇ ਦਾ ਭਾਰਤ ਮਾਲਾ ਪ੍ਰੋਜੈਕਟ ਦਾ ਮਸਲਾ ਕੋਟਾਗਾ ਭਾਰਤ ਮਾਲਾ ਪ੍ਰੋਜੈਕਟ ਦਾ ਮਸਲਾ ਭਵਾਨੀਗੜ੍ਹ ਭਾਰਤ ਮਾਲਾ ਜ਼ਮੀਨ ਦਾ ਮਸਲਾ ਤੇ ਦੱਬ ਵਾਲੀ ਜ਼ਮੀਨ ਦਾ ਮਸਲਾ ਕੋ ਭਾਰਤ ਮਾਲਾ ਪ੍ਰੋਜੈਕਟ ਦਾ ਤੇ ਨੇੜੇ ਵਾਲੀ ਦੀ ਗੈਸ ਲਾਈਨ ਤੇ ਪਾਈਪ ਪੈਪ ਦਾ ਮਸਲਾ ਇਹ ਲੜਾਈ ਸਿਰਫ ਉਹ ਲੋਕਾਂ ਦੀ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜ਼ਬਰੀ ਮਰਜ਼ੀ ਦੀਆਂ ਕੀਮਤਾਂ ਨਾਲ ਸਰਕਾਰ ਉਹਨਾਂ ਤੋਂ ਖੋਹ ਰਹੀ ਜਿਨ੍ਹਾਂ ਦੀ ਖਾਤਰ ਸੰਘਰਸ਼ ਕਰਕੇ ਬਣਦੀਆਂ ਕੀਮਤਾਂ ਲਈਆਂ ਪਰ ਜਿਹੜੀਆਂ ਛੋਡੀਆਂ ਜ਼ਮੀਨਾਂ ਨੇ ਇਹਨਾਂ ਵਾਸਤੇ ਮੱਧ ਪ੍ਰਦੇਸ਼ ਨੇ ਤਾਂ ਕਾਨੂੰਨ ਬਣਾ ਲਿਆ ਛੋਡੇ ਵਾਸਤੇ ਵੀ ਤਿਆਰੀ ਕਰ ਰਹੇ ਨੇ ਕਿ ਇਹ ਜ਼ਮੀਨਾਂ ਨੱਪਣੀਆਂ ਜੇ ਪੰਜਾਬ ਦੀ ਧਰਤੀ ਤੇ ਇਹ ਫੈਸਲਾ ਲਾਗੂ ਕਰ ਗਏ ਮਿੱਤਰੋ ਤਾਂ ਸਿਰਾਂ ਤੇ ਦਸਤਾਰਾਂ ਤੇ ਪੰਜਾਬੀ ਘਾਉਣ ਦਾ ਸਾਨੂੰ ਕੋਈ ਹੱਕ ਨਹੀਂ ਹੈ ਪੰਜਾਬ ਦੀ ਧਰਤੀ ਦੇ ਵਿੱਚ ਰੋਟੀ ਦਾ ਮਸਲਾ ਪੰਜਾਬ ਤੇ ਬੱਚਿਆਂ ਦੀ ਚੁੱਲ੍ਹੇ ਦਾ ਮਸਲਾ ਰਜਗਾਰ ਦਾ ਮਸਲਾ ਵਿੱਦਿਆ ਦਾ ਮਸਲਾ ਸੇਤੂ ਲਾ ਦੇ ਚੰਗੇ ਬਾਤਾ ਮਰਦੇ ਚੰਗੇ ਪਾਣੀ ਦਾ ਮਸਲਾ ਇਹ ਤਾਂ ਦੂਰ ਦੀਆਂ ਗੱਲਾਂ ਹੋਣਗੀਆਂ ਜੇ ਅਸੀਂ ਰੋਟੀ ਨਾ ਬਚਾ ਸਕੀ ਇਸ ਕਰਕੇ ਇਹ ਲੜਾਈ ਇਕੱਲੇ ਧਰਨਿਆਂ ਨਾਲ ਨਹੀਂ ਇਹ ਪਰਨਿਆਂ ਨਾਲ ਸਿਰਾਂ ਤੇ ਬੰਨੇ ਪਰਨਿਆਂ ਨਾਲ ਤੇ ਜ਼ਿੰਦਗੀਆਂ ਲਾਉਣ ਦੇ ਫੈਸਲੇ ਜੇ ਤੁਸੀਂ ਕਰ ਲੋਗੇ ਮਰਲਾ ਜ਼ਮੀਨ ਨਹੀਂ ਜਾਣ ਦਿੰਦੇ ਮਰਲਾ ਹੁਣ ਸਵਾਲ ਹੈ ਚਾਹੋ ਕਿ ਸਕੂਲ ਦਾ ਚਾਹੋ ਕਿ ਸਕੂਲ ਦਾ ਮਸਲਾ ਸਿਰਫ ਇਹ ਕੋ ਮਸਲਾ ਹੈ ਕਿ ਇੱਕ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਹੈ ਅਧਿਆਪਕ ਕੁੜੀਆਂ ਨਾਲ ਛੇੜਛਾੜ ਕੀਤੀ ਉਹ ਛੇੜਛਾੜ ਦੇ ਮਸਲੇ ਨੂੰ ਸੁਲਗਦੇ ਸੁਲਗਦੇ ਕੁੜੀਆਂ ਚਾ ਸਟਾਫ ਚ ਟੀਚਰਾਂ ਚਾਈ ਗੱਲ ਉਹ ਟੀਚਰਾਂ ਨੇ ਇਹ ਮਸਲੇ ਨੂੰ ਨੰਗਾ ਕੀਤਾ ਉਹ ਪ੍ਰਿੰਸੀਪਲ ਤੋਂ ਮਾਫੀ ਮੰਗਵਾਈ ਸਾਰੇ ਆ ਮਾਫੀ ਮੰਗਵਾ ਕੇ ਉਹਨੂੰ ਛੜ ਸਮਾਂ ਚੱਲਦਾ ਗਿਆ ਉਹ ਸਕੂਲ ਦਾ ਠੇਕੇਦਾਰ ਇੱਕ ਮਾਨਸਾ ਦਾ ਪਵਨ ਕੁਮਾਰ ਉਹਦੇ ਨਾਲ ਇੱਕ ਗਰਮੇਲ ਜੱਟਾਂ ਦਾ ਫਿਰ ਪਤਾ ਨਹੀਂ ਕਿਹਦਾ ਹੋਂ ਲੱਗਿਆ ਤਾਂ ਜੱਟਾਂ ਦਾ ਹੀ ਮੁੰਡਾ ਹੋਊਗਾ ਕੋਈ ਉਹ ਉਹਨਾਂ ਨੇ ਸਕੂਲ ਦਾ ਕੰਟੈਕਟ ਲੈ ਲਿਆ ਉਹਦੇ ਵਿੱਚ 30 70 ਦੀ ਰੇਸ਼ੋ ਦਾ ਤੁਹਾਨੂੰ ਪਤਾ ਹੀ ਹੈ ਜਿਨੇ ਝੰਡਾ ਨੂੰ ਦੱਸ ਕੇ ਗਿਆ ਵੀ ਉਹਦੇ ਚੋਂ ਐਨੇ ਪੈਸੇ ਉਹ ਜਿਹੜੇ ਸਰਕਾਰੀ ਰਾਸ਼ੀ ਸੀ ਉਹਦੇ ਵਿੱਚੋਂ ਹੀ ਟੀਚਰਾਂ ਦੀ ਤਨਖਾਹ ਦਿੰਦੇ ਉਦੇ ਵਿੱਚੋਂ ਹੀ ਆਪਦਾ ਜੋ ਮਾਣਾ ਮੋਟਾ ਖਰਚਾ ਪਾਣੀ ਸੀ ਉਹ ਦਿੰਦੇ ਆਪਦੇ ਆਲਾ ਜਿਹੜਾ ਪਾਉਣਾ ਸੀ 30% ਉਹਨੂੰ ਛੱਡ ਕੇ 10-12 ਲੱਖ ਰੁਪਇਆ ਹਰੇਕ ਮਹੀਨੇ ਦਾ ਸਿਰਫ ਸਰਕਾਰੀ ਪੈਸੇ ਦੇ ਵਿੱਚੋਂ ਆਉਂਦੇ ਜਿਹੜੀਆਂ ਬੱਚਿਆਂ ਨੂੰ ਸਹੂਲਤਾਂ ਦੇਣੀਆਂ ਸੀ ਹੋਣੇ ਸੀ ਇਹ ਗੱਲ ਸੁੁਰਦਗੀ ਸੁਲ ਗਈ ਉਦੋਂ ਜ਼ਿਆਦਾ ਜ਼ੋਰ ਪੜ ਗਈ ਜਦੋਂ ਇਸ ਮੈਨੇਜਮੈਂਟ ਨੇ ਟੀਚਰਾਂ ਨੂੰ ਕਿਹਾ ਇਹ ਐਥੇ ਸਕੂਲ ਦਾ ਖਰਚਾ ਨਹੀਂ ਚੱਲ ਰਿਹਾ ਕਿਉਂ ਨਾ ਸੋਡੀਆਂ ਤਨਖਾਹਾਂ ਤੋਂ ਕੱਟ ਲਾ ਦਈਏ ਇਹ ਕਹਿੰਦੇ ਜੀ ਤਨਖਾਹਾਂ ਤਾਂ ਸਾਡੀਆਂ ਪਹਿਲੀ ਕੱਟ ਨੇ ਤੁਸੀਂ ਉਹਦੇ ਕੱਟ ਲਾਉਣ ਦੀ ਗੱਲ ਕਰਦੇ ਹੋ ਜਿਹਨੀਆਂ ਪਹਿਲਾਂ ਹੀ ਨੇ ਜਿੰਨੀਆਂ ਨਿਸ਼ਚਿਤ ਤਨਖਾਹਾਂ ਨੇ ਉਹਨਾਂ ਦੇ ਵਿੱਚੋਂ ਕੱਟ ਲਾ ਕੇ ਜਦੋਂ ਇਹਨਾਂ ਨੂੰ ਤਨਖਾਹ ਪੇ ਪੇਮਟੇ ਏਟੀਐਮ ਦਾ ਇਹਨਾਂ ਦਾ ਕਾਗਜ਼ ਫੜ ਕੇ ਉਸੇ ਵੇਲੇ ਪੈਸੇ ਕਢਾ ਲਾ ਜੇ ਕਿਸੇ ਦੀ 30000 ਹੈ ਉਹਨੂੰ 10000 ਮਿਲਦੀ ਜੇ ਕਿਸੇ ਦੀ 26000 ਹੈ ਉਹਨੂੰ 8000 ਤਨਖਾਹ ਮਿਲਦੀ ਤੇ ਇਹਨਾਂ ਦੇ ਵਿੱਚੋਂ ਵੀ ਉਹ ਕੱਟ ਲਾ ਕੇ ਇਹਨੂੰ ਘਟਾਉਣ ਦਾ ਜਿਹੜਾ ਮਸਲਾ ਸੀ ਉਹ ਕਰਨ ਲੱਗੇ ਤਾਂ ਇਥੋਂ ਗੱਲ ਮੰਗ ਕਿਉਂਕਿ ਇਹ ਗੱਲ ਤਾਂ ਸੁੱਝ ਰਹੀ ਸੀ ਕਿ ਜਿੱਦਿਆਂ ਦੀ ਇਹ ਮੈਨੇਜਮੈਂਟ ਆਈ ਹੈ ਨਾ ਬੱਚਿਆਂ ਨੂੰ ਇਹਨਾਂ ਨੇ ਬੈਗ ਨਾ ਕਿਤਾਬਾਂ ਨਾ ਵਰਦੀਆਂ ਇਹਨਾਂ ਨੂੰ ਕਦੇ ਦਿੱਤੀਆਂ ਇਹ ਗੱਲ ਜ਼ੋਰ ਫੜ ਗਈ ਇਹਨਾਂ ਨੇ ਤਨਖਾਹ ਕਟਾਉਣ ਤੋਂ ਜਵਾਬ ਦਿੱਤਾ ਐਜੀਟੇਸ਼ਨ ਦਾ ਰੂਪ ਧਰ ਕੇ ਤੇ ਇਹਨਾਂ ਨੇ ਟਰਮੀਨੇਟ ਕਰਤਾ ਕਾਤਰਬੰਦ ਸਕੂਲੋਂ ਬਾਹਰ ਕੱਢ ਇੱਥੋਂ ਆਪਣਾ ਉਹ ਗੱਲ ਵਿਗੜੀ ਕਸੂਰ ਕੀ ਆ ਇਹਨਾਂ ਦਾ ਕਿ ਇਹਨਾਂ ਨੇ ਇੱਕ ਸਕੂਲ ਦੇ ਵਿੱਚ ਹੋਣ ਦੇ ਭ੍ਰਿਸ਼ਟਾਚਾਰ ਨੂੰ ਨੰਗਿਆ ਇਹਨਾਂ ਤੇ ਲਾਠੀ ਚਾਰਜ ਹੋਇਆ ਇਹਨਾਂ ਤੇ ਟੈਂਟ ਪੱਟੇ ਇਹਨਾਂ ਦੀ ਹਮਾਇਤ ਹੈ ਜਿੱਥੇ ਬੰਦਿਆਂ ਨੇ ਆਗੋਂ ਨੂੰ ਫੜ ਕੇ ਜੇਲ੍ਹ ਸੁੜਤਾ ਜੇ ਹੁਣ ਛੜਤਾ ਲਈ ਜਾ ਰਹੀ ਹੈ ਕਿ 71 ਬੰਦਿਆਂ ਦੇ ਵਿੱਚੋਂ ਇੱਕ ਬੰਦੇ ਨੂੰ ਛੱਡ ਕੇ ਬਾਕੀਆਂ ਨੂੰ ਲੈ ਸਕਦੇ ਇੱਕ ਕੌਣ ਹੈ ਜਿਹੜਾ ਇਸ ਘੋਲ ਦੀ ਅਗਵਾਈ ਕਰਦਾ ਹੁਣ ਜੇ ਕਹੇ ਕੋਈ ਕਿ ਤੁਹਾਡਾ ਆਹ ਲੀਡਰ ਹੈ ਮੁੰਡਾ ਇਹਨੇ ਆ ਸਟੇਜ ਚਲਾਈ ਹੈ ਇਨੂੰ ਸਜ਼ਾ ਸੂਨੂ ਸਾਰਿਆਂ ਨੂੰ ਬੜੀ ਇਹਨੂੰ ਛੱਡ ਕੇ ਘਰੋਂ ਭੱਜ ਜਾਓਗੇ ਤੁਸੀਂ ਇਹ ਕਹਿਦਾ ਪੰਜਾਬ ਦਾ ਇਤਿਹਾਸ ਇਸ ਕਰਕੇ ਸਾਡੀ ਬਰਾਸਤ ਇਹ ਗੱਲ ਨਹੀਂ ਕਹਿੰਦੀ ਤੁਸੀਂ ਸਾਨੂੰ ਇਹ ਸਜ਼ਾ ਦੇ ਰਹੇ ਹੋ ਕਿ ਇਹਨੇ ਕੋਲ ਚੱਕਿਆ ਚਾਹੀਦਾ ਤਾਂ ਇਹ ਸੀ ਕਿ ਇਹਨੂੰ ਸਨਮਾਨ ਕੀਤਾ ਜਾਂਦਾ ਵੀ ਜਿਹੜਾ ਭ੍ਰਿਸ਼ਟਾਚਾਰ ਵਾਲਾ ਮੁੰਡਾ ਸਾਤੋਂ ਨਹੀਂ ਫੜਿਆ ਗਿਆ ਤੇ ਸਾਨੂੰ ਨੰਗਾ ਕਰਕੇ ਦਿੱਤਾ ਲੈ ਵੀ ਸੰਦੀਪ ਜੀ ਤੈਨੂੰ ਪ੍ਰਮੋਟ ਕੀਤਾ ਤੂੰ ਪ੍ਰਿੰਸੀਪਲ ਹੈ ਸਕੂਲ ਕਰਨਾ ਤਾਂ ਇਹ ਚਾਹੀਦਾ ਤੁਸੀਂ ਸਜ਼ਾ ਦੰਦਿਓ ਸਾਡੀ ਤਾਂ ਕਲਮੀ ਆ ਇਹ ਤੁਸੀਂ ਇਹਨੂੰ ਮਿੱਟੀ ਚ ਰੋਣਾ ਚਾਹਦੇ ਹੋ ਜਿੱਥੇ ਤਾਂ ਕੇਸ ਵਾਲਾ ਵੀ ਰੌਲਾ ਟੀਚਰਾਂ ਦਾ ਰੌਲਾ ਸਕੂਲ ਦਾ ਰੌਲਾ ਵਿਦਿਆਰਥੀਆਂ ਦਾ ਕਿਸਾਨ ਜੱਥੇਬੰਦੀ ਇੱਥੇ ਕੀ ਕਰਨਾ ਹੈ ਅੱਜ ਕਿਸਾਨ ਜਥੇਬੰਦੀ ਕੱਲੀ ਨਹੀਂ ਆਈ ਅਸੀਂ ਸਾਰੀਆਂ ਕਿਸਾਨ ਜਥੇਬੰਦੀ ਸਾਡਾ ਇਹ ਲੈਣ ਹੈ ਕਿ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੇ ਨਾ ਮਜ਼ਦੂਰਾਂ ਨੂੰ ਬਖਸ਼ਣਾ ਨਾ ਅਧਿਆਪਕਾਂ ਨੂੰ ਬਖਸ਼ਣਾ ਨਾ ਵਿਦਿਆਰਥੀਆਂ ਨੂੰ ਬਖਸ਼ਣਾ ਨਾ ਖੇਤ ਮਜ਼ਦੂਰਾਂ ਨੂੰ ਬਖਸ਼ਣਾ ਨਾ ਇਸ ਪਰਚੂਨ ਖੇਤਰ ਨੂੰ ਨਾ ਛੋਟੀ ਸੰਗਤ ਨੂੰ ਨਾ ਟਰਾਂਸਪੋਰਟ ਨੂੰ ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਜਿੰਨਾ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ ਉਹਨਾਂ ਚਿਰ ਸਰਕਾਰ ਨਾਲ ਬੇਮੀਚੀ ਟੱਕਰ ਦੇ ਵਿੱਚ ਖੜਿਆ ਨਹੀਂ ਫਿਰ ਅਸੀਂ ਕਿਉਂ ਨਾ ਭਾਈ ਇਹਨਾਂ ਦੀ ਮਦਦ ਤੇ ਆਈਏ ਇਹ ਬੱਚੇ ਕੀ ਦੇ ਨੇ ਇਹ ਸਕੂਲ ਕੀ ਦੇ ਜੇ ਇਹ ਗੰਦ ਫਲਾਇਆ ਜਾ ਰਿਹਾ ਕਿੱਥੇ ਫਲਾਇਆ ਜਾ ਰਿਹਾ ਚਾਹੋ ਕਿ ਪਿੰਡ ਕੋਈ ਦੂਸਰਾ ਦੇਸ਼ ਨਹੀਂ ਹੈ ਸਾਡਾ ਬਠਿੰਡੇ ਦਾ ਇੱਕ ਅਵਦਾ ਸਾਡਾ ਪਿੰਡ ਹੈ ਉਹਦੇ ਵਿੱਚ ਪੜਨ ਵਾਲੇ ਬੱਚੇ ਸਾਡੇ ਪਿੰਡੂ ਬੱਚੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਆ ਅਸੀਂ ਕਿਉਂ ਨਾ ਫੜੀਏ ਇਸ ਕਰਕੇ ਭਰਾਵੋ ਇਹ ਸਾਡੀ ਸਾਂਝ ਹੈ ਤੇ ਅਸੀਂ ਖਬਰਦਾਰ ਕਰਨਾ ਚਾਹੁੰਦੇ ਆ ਸਰਕਾਰ ਨੂੰ ਕਿ ਜਾਂ ਜਿਹੜਾ ਤੁਸੀਂ ਫੈਸਲਾ ਕਰਕੇ ਆਏ ਸੀ ਕਿ 12 ਤਰੀਕ ਦੀ ਗੱਲ ਹੈ ਸ਼ਾਇਦ ਇਹ ਕਿ 22 ਤਰੀਕ ਤੱਕ ਆ ਸਾਰੇ ਦੇ ਸਾਰੇ ਅਧਿਆਪਕ ਐਸਡੀਐਮ ਨੇ ਚਾਹੋ ਕੇ ਸਕੂਲ ਦੇ ਵਿੱਚ ਖੜ ਕੇ ਬੋਲਿਆ ਸੀ ਕਿ ਸਾਰੇ ਦੇ ਸਾਰੇ ਇੰਟਰ ਕੀਤੇ ਜਾਣਗੇ ਤੇ ਉਹਨਾਂ ਦੇ ਉੱਤੇ ਜਿਹੜੇ ਇਹ ਸਕੂਲ ਦੇ ਮਾਲਕ ਨੇ ਜਿਨ੍ਹਾਂ ਨੇ ਇਹ ਚਾਅ ਕਿ ਸਕੂਲ ਕਹਿੰਦੇ ਨੇ ਵੀ ਛੱਡਤਾ ਉਹਨਾਂ ਕੋਲੇ ਪਪਾਲ ਵਾਲਾ ਸਕੂਲ ਹੈ ਖਬਰ ਮਿਲੀ ਹੈ ਹੁਣੇ ਵੀ ਉਹਨਾਂ ਨੇ ਪਪਾਲ ਵਾਲਾ ਸਕੂਲ ਵੀ ਛੱਡ ਦਿੱਤਾ ਛੱਡ ਦਿੱਤਾ ਇਹ ਕਹੋ ਵੀ ਖੋਲਿਆ ਤੇ ਉਦੋਂ ਤੋਂ ਮਾਨਸਾ ਵਾਲਾ ਜਿਹੜਾ ਸਕੂਲ ਹੈ ਜਿਹੜੇ ਡੰਮੀ ਭਰਤੀਆਂ ਕਰਦਾ ਡੰਮੀ ਐਡਮਿਸ਼ਨਾਂ ਦਿੰਦਾ ਉਹ ਵੀ ਖੋਣਾ ਚਾਹੀਦਾ ਹੈ ਇਥੇ ਤੱਕ ਬਸ ਨਹੀਂ ਹੋਣੀ ਚਾਹੀਦੀ ਉਹਨਾਂ ਤੇ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਕਰਕੇ ਅੰਦਰ ਕਰਨਾ ਚਾਹੀਦਾ ਜਿਹੜੇ ਸਾਡੇ ਚਾਰ ਆਂਗੂ ਅੰਦਰ ਬੈਠੇ ਨੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਸਾਡੀ ਤਾਂ ਇਹ ਮੰਗ ਹੈ ਇਸ ਕਰਕੇ ਭਰਾਵੋ ਸੰਯੁਕਤ ਮੋਰਚੇ ਵਾਲੇ ਸਾਥੀਓ ਤੁਹਾਡੇ ਤੇ ਬਹੁਤ ਜ਼ਿੰਮੇਵਾਰੀ ਵੱਡੀ ਹੈ ਮੈਂ ਇੱਕ ਗੱਲ ਆਊਟ ਆਫ ਅਜੰਡਾ ਕਹਿਣੀ ਚਾਹੁੰਦਾ ਤੁਸੀਂ ਉਹ ਸੰਕਟ ਚ ਲਿਆ ਜਦੋਂ ਸਾਨੂੰ ਆਹ ਕਹਿੰਦੇ ਹੁੰਦੇ ਵੀ ਤੁਸੀਂ ਖਨੌਰੀ ਨਹੀਂ ਜਾਂਦੇ ਤੁਸੀਂ ਬਾਗੜਾਂ ਤੇ ਨਹੀਂ ਜਾਂਦੇ ਤੁਸੀਂ ਫੰਡ ਖਾ ਕੇ ਢਡ ਪਰ ਲਿਆ ਤੁਸੀਂ ਗਾਲਾਂ ਚ ਲਿਆਂ ਨੇ ਪਰ ਤੁਸੀਂ ਆਪਣੀ ਲੈਣ ਦੇਣ ਸੰਘਾਤ ਕੀ ਸੀ ਲੈਣ ਕੀ ਸੀ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ ਬਹੁਤ ਵੱਡੀ ਲੜਾਈ ਹੈ ਪ੍ਰਚਾਰ ਦੇ ਤੌਰ ਤੇ ਐਕਸ਼ਨ ਕੀਤਾ ਜਾ ਸਕਦਾ ਮੋਰਚਾ ਲਾਇਆ ਜਾਸ ਇਹਨੂੰ ਜਿੱਤ ਤੱਕ ਅੰਜਾਮ ਦੇਣ ਦਾ ਫੈਸਲਾ ਉਹ ਵੀ ਕਰਾਂਗੇ ਜਦੋਂ ਇਹਦੇ ਨਾਲ ਜੁੜੇ ਭਾਰਤ ਪੱਧਰ ਦੀਆਂ ਸਾਰੀਆਂ ਜਥੇਬੰਦੀਆਂ ਸਿਰ ਚੁੱਕ ਕੇ ਬਰਾਬਰ ਖੜੀਆਂ ਹੋਣ ਇਸ ਕਰਕੇ ਅਸੀਂ ਇਸ ਲੜਾਈ ਨੂੰ ਵੱਡੀ ਸਮਝਦੇ ਸੀ ਅਸੀਂ ਨਹੀਂ ਸੀ ਚਾਹੁੰਦੇ ਸੋਡੇ ਕਹਿਣ ਤੋਂ ਬਾਗਜੂਦ ਵੀ ਅਸੀਂ ਬੰਦ ਗਲੀ ਦੇ ਵਿੱਚ ਆਪਣਾ ਸਿਰ ਫਸਾਉਣਾ ਨਹੀਂ ਚਾਹ। ਠੀਕ ਸਮਝ ਗਏ। ਫੇਰ ਵੀ ਉਹ ਲੜੇ ਨੇ ਗਲਤ ਕੀ ਹੋਇਆ ਠੀਕ ਹੋਇਆ ਉਹਨਾਂ ਦਾ ਕੰਮ। ਮੈਂ ਨਹੀਂ ਸੁਣਿਆ ਤੁਹਾਨੂੰ ਕਿਸੇ ਨੂੰ ਉਹਨਾਂ ਤੇ ਟਿੱਪਣੀ ਕਰਦੇ ਨੂੰ। ਤੇ ਮੇਰੀ ਬੇਨਤੀ ਹੈ ਕਿ ਤੁਸੀਂ ਟਿੱਪਣੀ ਕਰਿਓ ਵੀ ਨਾ। ਕਿਉਂਕਿ ਅਸੀਂ ਚਾਹੁੰਦੇ ਆ ਕਿ ਕਿਸਾਨਾਂ ਦੀ ਕੈਡਰ ਦੀ ਇਕਤਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਹੁਣੇ-ਹੁਣੇ ਮੈਨੂੰ ਅੰਬਰਸਰ ਤੋਂ ਜਾਣ ਸੂਚਨਾ ਮਿਲੀ ਹੈ ਕਿ ਕੱਲ ਅੰਬਰਸਰ ਜ਼ਿਲ੍ਹੇ ਦੇ ਵਿੱਚ ਡੱਲੇਵਾਲ ਦੇ ਬੰਦਿਆਂ ਨੂੰ ਕਿਸੇ ਕਾਰਨ ਜੇ ਥਾਣੇ 'ਚ ਬੰਦ ਕਰਤਾ ਉਹਨਾਂ ਦੇ ਟਾਲੀਆਂ ਨੂੰ ਵੀ ਬੰਦ ਕਰਤਾ ਐਦਣੋ ਸਾਥੀਆਂ ਨੇ ਪੁੱਛਿਆ ਵੀ ਉਹ ਮਦਦ ਹੀ ਮੰਗ ਕਰਦੇ ਨੇ ਆਪਾਂ ਨੇ ਕਿਹਾ ਵੀ ਜਿੱਿੱਦੀ ਸਤੋ ਹੋ ਸਕਦੀ ਹੈ ਉਹਨੀ ਕਰੋ ਬਾਤ ਖੁਸ਼ੀ ਦੀ ਗੱਲ ਹੈ ਵੀ ਉਹ ਸਾਥੀ ਇਕੱਠੇ ਹੋਏ ਤੇ ਉਹਨਾਂ ਨੇ ਠਾਣੇ ਬੁਰੇ ਧਰਨਾ ਮਾਰਿਆ ਤੇ ਉਹ ਸਾਰੇ ਸਾਥੀਆਂ ਨੂੰ ਛਡਾ ਦੇ ਭਾਵੇਂ ਕੋਈ ਡੱਲਿਆ ਦੀ ਜਥੇਬੰਦੀ ਚ ਹੈ ਭਾਵੇਂ ਕੋਈ ਕਿਸੇ ਹੋਰ ਜਥੇਬੰਦੀ ਚ ਹੈ ਜੇ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਆਉਂਦੇ ਨੇ ਤੇ ਉਹਦੇ ਸਰਕਾਰ ਦਾ ਜ਼ਬਰ ਹੁੰਦਾ ਅਸੀਂ ਉਹਦੀ ਡਟਣੀ ਹਮਾਇਤ ਕਰਾਂਗੇ ਜ਼ਮੀਨਾਂ ਕਿਸੇ ਦੀਆਂ ਵੀ ਨੱਪੀਆਂ ਜਾਣ ਚਾਹੇ ਉਹਨਾਂ ਦੀ ਵੀ ਨਪੀਆਂ ਜਾਣ ਜਿਹੜੇ ਸਾਨੂੰ ਕਾਲਾ ਕੱਢਦੇ ਨੇ ਇਹ ਬੀਜੇਪੀ ਦੀ ਪਾਲਸੀ ਹੈ ਐਸ ਬੜੇ ਬੀਜੇਪੀ ਦੇ ਭਗਮੰਤਮਨ ਸਰਕਾਰ ਇੱਕ ਨੀਤੀ ਤੇ ਚੱਲਦੇ ਨੇ ਛੋੜੇ ਵਾਸਤੇ ਇੱਕ ਬਹੁਤ ਸੰਭਲ ਕੇ ਚੱਲਣ ਦਾ ਮੌਕਾ ਹੈ ਤੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਜੋ ਦਾ ਮੌਕਾ ਹੈ ਡਰਨਾ ਮੌਕਾ ਨਹੀਂ ਰੋਟੀ ਬਚਾਉਣੀ ਹੈ ਤਾਂ ਕੁੱਤਿਆਂ ਤੋਂ ਸਿੱਖ ਲਓ ਬਈ ਕੁੱਤਾ ਵੀ ਆਪਣੀ ਪਾਈ ਹੋਈ ਰੋਟੀ ਨਹੀਂ ਚੱਕਣ ਦਿੰਦਾ ਛੋਡੀ ਥਾਲੀ ਦੇ ਵਿੱਚੋਂ ਰੋਟੀ ਚੱਕਣ ਵਾਸਤੇ ਸਰਕਾਰ ਫੈਸਲਾ ਕਰ ਚੁੱਕੀ ਐ ਤੁਹਾਨੂੰ ਇਹਦੇ ਵਾਸਤੇ ਸੰਘਰਸ਼ ਕਰਨਾ ਪੈਣਾ ਇਹੀ ਇੱਕ ਰਸਤਾ ਐ ਇਹੀ ਇੱਕ ਤਰੀਕਾ ਐ ਤੇ ਇਹੀ ਇੱਕ ਵਸੀਲਾ ਐ ਤੁਹਾਡਾ ਬਹੁਤ ਬਹੁਤ ਧੰਨਵਾਦ